ਚੋਰ ਚੁਸਤ, ਪੁਲਿਸ ਸੁਸਤ। ਅੱਡਾ ਰਾਏਕੋਟ ਦੇ ਮੇਨ ਚੌਂਕ ਵਿੱਚ ਮੋਬਾਈਲਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਬੇਖੌਫ ਹੋ ਕੇ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। ਮਹਿਜ ਦੋ ਸੌ ਗਜ ਦੀ ਦੂਰੀ ਤੇ ਹੈ ਮੇਨ ਥਾਣਾ ਸਿਟੀ ਜਗਰਾਉਂ। ਪੂਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਨਗਰ ਕੌਂਸਲ ਦੀ ਨੀਂਦ ਵੀ ਨਹੀਂ ਖੁੱਲ੍ਹ ਰਹੀ। ਮੇਨ ਚੌਂਕ ਵਿੱਚ ਲੱਖਾਂ ਰੁਪਏ ਦੀ ਲਾਗਤ ਨਾਲ ਲਗਾਈਆਂ ਸਰਚ ਲਾਈਟਾਂ ਬੰਦ ਹੋਣ ਕਾਰਨ ਪੁਲਿਸ ਦੇ ਹਾਈ ਪਾਵਰ ਕੈਮਰੇ ਵੀ ਬੇਕਾਰ। Daily Jagraon news ਦੀ ਵਿਸ਼ੇਸ਼ ਰਿਪੋਰਟ।
ਦੇਰ ਰਾਤ ਆਹ ਮੋਬਾਈਲ ਸ਼ਾਪ ਦੇ ਉੱਤੇ ਚੋਰੀ ਹੋਈ ਆ। ਚੋਰਾਂ ਨੇ ਆ ਕੇ ਸ਼ਰੇਆਮ ਸ਼ਟਰ ਤੋੜਿਆ ਕਿਸੇ ਆਦੇ ਨਾਲ, ਸ਼ਟਰ ਤੋੜਦਾ ਬਿਲਕੁਲ ਇਦਾਂ ਕਿਸੇ ਗੱਡੀ ਗੁੱਡੀ ਨਾਲ ਪਾ ਕੇ ਤੋੜਿਆ ਹੋਊ, ਗੱਡੀ ਨਾਲ ਪਾ ਕੇ ਤੋੜਿਆ। ਆ ਅੰਦਰਲਾ ਸ਼ੀਸ਼ਾ ਤੋੜਿਆ, ਸ਼ੀਸ਼ਾ ਤੋੜ ਕੇ ਅੰਦਰੋਂ ਦੁਕਾਨ ਦੇ ਅੰਦਰੋਂ ਆ ਦੇਖੋ ਸਮਾਨ ਲੈ ਕੇ ਸਾਰਾ ਚੱਕ ਕੇ, ਮਹਿੰਗੇ ਮਹਿੰਗੇ ਮੋਬਾਈਲ, ਘੜੀਆਂ ਦੇਖੋ, ਆ ਸਾਰਾ ਖਾਲੀ ਕਰਕੇ ਜਮਾਂ ਹੀ।
ਉਹ ਬਲੱਡ ਦੇ ਨਿਸ਼ਾਨ ਲੱਗੇ ਤੁਹਾਡੇ ਕੋਲ ਯਾਰ।
ਹੈ ਨਹੀਂ ਵੜ ਹੋਣਾ ਹੈ
ਉਹ ਮੈਂ ਤੁਹਾਨੂੰ ਬੁਲਾ ਲਊ ਬੁਲਾ ਲਊ ਜੀ, ਬੁਲਾ। ਆਹ ਬਲੱਡ ਦੇ ਨਿਸ਼ਾਨ ਲੱਗੇ।
ਉਹਦੇ ਇਹ ਨਹੀਂ ਦਿਖਾ।
ਹਾਂ।
ਦੇਖੋ ਆਹ ਸਾਰੇ ਖਾਨੇ ਖਾਲੀ ਕਰਕੇ ਬਿਲਕੁਲ ਹੀ ਭਰਿਆ ਹੋਇਆ ਸੀ ਇਹ ਇਹਨਾਂ ਦਾ। ਮਹਿੰਗੇ ਮੋਬਾਈਲ, ਮਹਿੰਗੀਆਂ ਘੜੀਆਂ, ਹੋਰ ਇਲੈਕਟ੍ਰੋਨਿਕ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ। ਆਏ ਆ ਚੋਰਾਂ ਦੀ ਫੋਟੋ ਸੀਸੀਟੀਵੀ ਕੈਮਰੇ 'ਚ ਵੀ ਆਈ ਹੈਗੀ ਆ, ਪਰ ਉਹ ਬਹੁਤ ਹੀ ਕੋਈ ਵਧੀਆ ਨਜ਼ਰ ਨਹੀਂ ਆਉਂਦੀ। ਹਾਂ ਬਈ, ਉਹ ਬਲਾਕ ਮੁੰਡਾ ਉਹਨਾਂ ਦਾ ਮੁੰਡਾ ਇੱਕ ਬੁਲਾ ਬੁਲਾ ਮੁੰਡਾ ਬੁਲਾ ਕੇ ਉਹਨਾਂ ਦਾ।
ਹੈ ਕਹਿੰਦੇ ਆਏ, ਕਹਿੰਦੇ ਕਹਿੰਦੇ ਅੰਦਰ ਆਈ।
ਆਹ ਦੇਖੋ
ਕੈਮਰੇ ਦੀ ਬੋਲ ਕੇ ਦੱਸ ਦੇ ਮਾੜਾ ਜਿਹਾ।
ਬਈ, ਆ ਜਾ। ਕੀ ਨਾਂ ਤੇਰਾ ਬਈ?
ਰਵਿੰਦਰ ਸਿੰਘ।
ਕੀ ਹੋਇਆ ਇਹ, ਕਿਵੇਂ ਚੋਰੀ ਹੋਈ ਆ ਇਹ?
ਰਾਤੀ ਦੋ ਕੁ ਵਜੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਇੱਥੋਂ ਸਪੀਕਰ, ਘੜੀਆਂ, ਆਹ ਮੋਬਾਈਲ ਇੱਥੋਂ ਆਹ ਸਾਰੇ ਪਾ ਕੇ ਲੈ ਗਏ ਇੱਥੋਂ।
ਹਾਂ,
ਤੇ ਘੜੀਆਂ ਪਈਆਂ, ਸਪੀਕਰ ਵਗੈਰਾ ਪਏ ਸੀ, ਮੋਬਾਈਲ ਪਏ ਸੀ, ਟੱਚ ਮੋਬਾਈਲ ਰਿਪੇਅਰ ਵਾਲੇ ਕਾਫੀ ਪਏ ਸੀ ਇੱਥੇ, ਸਾਰੇ ਲੈ ਗਏ ਉਹ।
ਕਿਵੇਂ? ਹੂੰ ਸ਼ਟਰ ਵੀ ਸ਼ਟਰ ਵੀ ਤੋੜਿਆ।
ਰਿਪੇਅਰ ਜਿਵੇਂ ਲੋਕਾਂ ਦੇ ਆਏ ਰਿਪੇਅਰ, ਸ਼ਟਰ ਵੀ ਤੋੜਿਆ ਉਹਨਾਂ ਨੇ, ਸੱਬਲ ਦੇ ਨਾਲ ਸ਼ਟਰ ਤੋੜਿਆ ਉਹਨਾਂ ਨੇ ਤੇ
ਹੂੰ
ਆ ਕੇ ਦੁਬਾਰਾ ਫੇਰ ਚੋਰੀ ਕਰਨ ਆਏ ਸੀਗੇ। ਉਸ ਤੋਂ ਬਾਅਦ ਦੁਬਾਰਾ ਫਿਰ ਜਾਨੂੰ ਲੋਕ ਬਾਹਰ ਆ ਗਏ ਸੀਸੀਟੀਵੀ।
ਦੂਜੀ ਵਾਰ ਫੇਰ ਆਏ?
ਦੂਜੀ ਵਾਰ ਫੇਰ ਆਏ ਸੀਗੇ। ਉਸ ਤੋਂ ਪਹਿਲਾਂ ਇਹ ਨਾਲ ਦਿਆਂ ਨੇ ਉੱਠ ਖੜੇ ਸੀਗੇ ਨਾਲ ਦੇ ਤੇ।
ਘਰ ਦੇ?
ਹਾਂ, ਇੱਕ ਵਾਰ ਭਰ ਕੇ ਲੈ ਗਏ ਬੈਗ ਤੇ ਦੁਬਾਰਾ ਫੇਰ ਆਏ ਸੀ।
ਕਿੰਨੇ ਜਾਣੇ ਸੀਗੇ?
ਦੋ ਜਾਣੇ ਸੀ, ਇੱਕ ਜਣਾ ਬਾਹਰ ਖੜਾ ਰਿਹਾ, ਇੱਕ ਜਣਾ ਅੰਦਰ ਆ ਗਿਆ ਤੇ ਆਹ ਸ਼ੀਸ਼ਾ ਤੋੜਤਾ ਉਹਨਾਂ ਨੇ ਆਹ ਵਾਲਾ। ਪਹਿਲਾਂ ਉਹਨਾਂ ਨੇ ਸ਼ਟਰ ਤੋੜਿਆ, ਸ਼ਟਰ ਤੋੜਨ ਤੋਂ ਬਾਅਦ ਉਹ ਅੰਦਰ ਵੜੇ।
ਹੂੰ ਹੂੰ ਦੂਜੀ ਵਾਰ ਫਿਰ ਸੀਸੀਟੀਵੀ ਕੈਮਰੇ 'ਚ ਨਜ਼ਰ ਆਉਂਦੇ ਆ ਇਹ?
ਆਉਂਦੇ ਆ, ਮੂੰਹ ਵੀ ਢਕਿਆ ਹੋਇਆ, ਸਾਫ਼ ਨਜ਼ਰ ਆਉਂਦੇ ਆ।
ਅੱਛਾ, ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੀਤੀ, ਪੁਲਿਸ ਨੂੰ ਕਰੀ ਜਾਂਦੇ ਸੀਗੇ, ਤਿੰਨ ਵਜੇ ਕਰਦੇ ਪਏ ਸੀਗੇ, ਫਿਰ ਉਹ ਸੱਤ ਕੁ ਵਜੇ ਆਏ। ਤਿੰਨ ਵਜੇ ਦਾ ਉਹਨਾਂ ਨੂੰ ਫੋਨ ਲਾਇਆ, ਸੱਤ ਵਜੇ ਆਏ, ਦੋ ਦੋ ਤਿੰਨ ਵਾਰ ਜਾ ਕੇ ਆਏ ਉਹਨਾਂ ਕੋਲ, ਉਸ ਤੋਂ ਬਾਅਦ ਆਏ।
ਅੱਛਾ, ਤੇ ਕੀ ਉਹ ਲੈ ਗਏ ਤੁਹਾਡਾ ਜਾਣਕਾਰੀ ਸਾਰੀ?
ਜਾਣਕਾਰੀ ਲੈ ਕੇ ਅੰਦਰ ਨਹੀਂ ਆਏ ਸੀ। ਉਹ ਕਹਿੰਦੇ ਪਹਿਲਾਂ ਸ਼ਟਰ ਚੱਕ ਲਓ, ਫਿਰ ਸ਼ਟਰ ਹੁਣ ਥੋੜ੍ਹਾ ਅੰਦਰ ਆਉਣ ਜੋਗਾ ਕੀਤਾ, ਫਿਰ ਉਹ ਕਹਿੰਦੇ ਦੁਬਾਰਾ ਆਵਾਂਗੇ, ਪਰਚਾ ਦਰਜ ਕਰਾਂਗੇ। ਥਾਣੇ ਦੇ ਕੋਲੇ ਸੀਗਾ। ਉਹ ਕਹਿੰਦੇ ਸਾਢੇ ਤਿੰਨ ਦਾ ਫੋਨ ਲਾਇਆ ਸੀ ਥਾਣੇ ਵੱਲੋਂ, ਸੱਤ ਵਜੇ ਆਏ ਉਹ।
ਨਾਲੇ ਕਰਕੇ ਸਾਢੇ ਤਿੰਨ ਦਾ ਫੋਨ ਲਾਇਆ ਸੀ ਆਪਾਂ ਨੇ।
ਲ
ਉਹ ਵੀ ਆਪਾਂ ਗੇੜਾ ਕੱਢ ਕੇ ਆਏ ਆ ਉੱਥੇ ਜਾ ਕੇ।
ਲਗਭਗ ਕਿੰਨੇ ਕੁ ਦਾ ਨੁਕਸਾਨ ਹੋਊ ਹੋਊ ਲੱਖ ਡੇਢ ਲੱਖ ਰੁਪਏ?
ਲਗਭਗ ਹਾਂ, ਸੱਤਰ ਅੱਸੀ ਹਜ਼ਾਰ, ਅੱਸੀ ਨੱਬੇ ਹਜ਼ਾਰ ਦਾ ਨੁਕਸਾਨ ਹੈਗਾ। ਗਾਹਕਾਂ ਦੇ ਫੋਨ ਫਾਨ ਹੈਗੇ ਆ, ਇੱਧਰੋਂ ਵੀ ਫੋਨ ਬਟਨ ਵਾਲੇ ਹੈਗੇ ਆ। ਹਲੇ ਲਗਭਗ ਦੇਖਿਆ ਨਹੀਂ, ਹਲੇ ਦੇਖੀ ਜਾਂਦੇ, ਜਿਵੇਂ ਜਿਵੇਂ ਧਿਆਨ ਵੱਜਦਾ ਉਵੇਂ ਉਵੇਂ ਦੇਖੀ ਜਾਂਦੇ ਆ। ਨੁਕਸਾਨ ਤਾਂ ਕਾਫੀ ਆ, ਹਲੇ ਹੌਲੀ ਹੌਲੀ ਦੇਖ ਰਹੇ ਆ ਵੀ ਕਿੰਨਾ ਹੋਇਆ ਵਾ।
ਹੂੰ। ਇਹ ਦੁਕਾਨ ਬਿਲਕੁਲ ਥਾਣਾ ਜਿਹੜਾ ਸਿਟੀ ਆ ਉਹਦੇ ਨਜ਼ਦੀਕ ਆ, ਮੇਨ।
ਉਹ ਤੋਂ ਡੇਢ ਦੋ ਸੌ ਦੇ ਗਜ਼ ਦੂਰ ਆ, ਦੂਰ ਆ ਬਸ।
ਦੂਜੀ ਵੱਡੀ ਗੱਲ ਹੈ, ਸ਼ਹਿਰ ਦਾ ਮੇਨ ਅੱਡਾ ਰਾਏਕੋਟ ਆ, ਉਹਦੇ ਚੌਂਕ ਦੇ ਵਿੱਚ ਆ। ਜੇਕਰ ਚੌਂਕ ਦੇ ਵਿੱਚ ਦੁਕਾਨਾਂ ਵਾਲੇ ਜਾਂ ਕਾਰੋਬਾਰੀ ਸੁਰੱਖਿਅਤ ਨਹੀਂ ਹੈ ਤੇ ਹੋਰ ਕਿਤੇ ਨਹੀਂ ਹੋ ਸਕਦੇ, ਫਿਰ ਥਾਣੇ ਦੇ ਨਜ਼ਦੀਕ ਹੋਵੇ। ਇੱਥੇ ਪੁਲਿਸ ਦੇ ਲੱਗੇ ਹੋਏ ਹੈਗੇ ਸੀਸੀਟੀਵੀ ਕੈਮਰੇ ਵੱਡੇ ਮੇਨ ਅੱਡੇ ਦੇ ਵਿੱਚ, ਲੇਕਿਨ ਉਹ ਕੈਮਰੇ ਵੀ ਜਿਹੜੇ ਹੈਗੇ ਚੱਲਣੇ ਉਹ ਸ਼ੱਕ ਦੇ ਦਾਇਰੇ 'ਚ ਆ, ਕਿਉਂਕਿ ਉੱਪਰ ਜਿਹੜਾ ਹੈਗਾ ਉਹਨਾਂ ਦਾ ਸੀਸੀਟੀਵੀ ਕੈਮਰੇ ਦੇ ਉੱਪਰ ਲਾਈਟਿੰਗ ਹੈਗੀ ਆ ਨਗਰ ਕੌਂਸਲ ਦੀ, ਉਹ ਬਿਲਕੁਲ ਬੰਦ ਪਈ ਹੈਗੀ ਆ ਦੋ ਮਹੀਨੇ ਤੋਂ, ਜਿਹਦੇ ਨਾਲ ਹਾਦਸੇ ਵੀ ਹੁੰਦੇ ਆ।
ਨਾ ਵੀ ਇੱਧਰ ਦੀ।
ਲਾਈਟਾਂ ਕੋਈ ਨਹੀਂ ਜਗਦੀਆਂ। ਜੇ ਲਾਈਟ ਹੋਵੇ, ਰੋਸ਼ਨੀ ਹੋਵੇ, ਫਿਰ ਵੀ ਇਹਨਾਂ ਗੱਲਾਂ ਦਾ ਥੋੜ੍ਹਾ ਜਿਹਾ ਬਚਾਅ ਹੋ ਸਕਦਾ। ਪਰ ਨਗਰ ਕੌਂਸਲ ਜਿਹੜੀ ਹੈਗੀ ਸੁੱਤੀ ਪਈ ਆ, ਪੁਲਿਸ ਉਸ ਤੋਂ ਵੀ ਸੁਸਤ ਹੈਗੀ ਆ। ਚੋਰ ਲਟੇਰੇ ਜਿਹੜੇ ਚੁਸਤ ਹੋ ਗਏ, ਪੁਲਿਸ ਸੁਸਤ ਹੋ ਗਈ। ਇਸ ਨਾਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਆਮ ਬੰਦੇ ਦਾ ਸੁਰੱਖਿਅਤ ਰਹਿਣਾ ਬੜਾ ਮੁਸ਼ਕਲ।